ਭੈਣ ਦੀਆਂ ਲੱਤਾਂ ਤੇਰੀਆਂ ਹਵਾਰੇ।
ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਮੈਂ ਵੀਡੀਓ ਪਾਈ ਸੀਗੀ ਬਣਾ ਕੇ, ਹਨਾ। ਤੁਹਾਡੇ ਬੱਚਿਆਂ ਵਰਗੀਆਂ ਜੀ, ਸਾਰੀ ਸਿੱਖ ਕੌਮ ਤੋਂ ਬੜੀ ਨਿਮਰਤਾ ਕਹਿਣਾ, ਸਿਰ ਝੁਕਾ ਕੇ ਹੱਥ ਬੰਨ੍ਹ ਕੇ ਮਾਫੀ ਮੰਗਦਾ ਜੀ, ਮਾਫ ਕਰ ਦਿਓ ਜੀ।
ਬੀਤੇ ਦਿਨ ਹੀ ਮਨਪ੍ਰੀਤ ਮੰਨੇ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਸਟੋਰੀ ਸ਼ੇਅਰ ਕੀਤੀ, ਜਿਸ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰੇ ਬਾਰੇ ਬਹੁਤ ਗਲਤ ਬੋਲਿਆ ਕਿ ਮੈਂ ਤੈਨੂੰ ਜੇਲ੍ਹ ਦੇ ਵਿੱਚ ਹੀ ਮਰਵਾ ਦੂੰ, ਤੇ ਉਸ ਦੇ ਲਈ ਬਹੁਤ ਗਲਤ ਸ਼ਬਦਾਵਲੀ ਵਰਤੀ ਗਈ। ਜਿਨ੍ਹਾਂ ਨੇ ਉਹ ਵੀਡੀਓ ਨਹੀਂ ਦੇਖੀ, ਆਪਣੇ ਚੈਨਲ ਤੇ ਮਿਲ ਜੂ, ਜਾ ਕੇ ਤੁਸੀਂ ਵੀਡੀਓ ਜ਼ਰੂਰ ਦੇਖ ਕੇ ਆਇਓ। ਸੋ ਉੱਥੇ ਹੀ ਉਸ ਵੀਡੀਓ ਤੋਂ ਬਾਅਦ ਹੁਣ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵੀ ਇੱਕ ਸਟੋਰੀ ਸ਼ੇਅਰ ਕੀਤੀ ਸੀ, ਜਿਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਲਿਖਦੇ ਪਏ ਸੀਗੇ ਕਿ ਇਹ ਨਾ ਸਮਝਿਓ ਕਿ ਜੋ ਮਨਪ੍ਰੀਤ ਮੰਨੇ ਨੇ ਚਵਲ ਮਾਰੀ ਆ ਕਿ ਮਹਿਰੋਂ ਕਿਉਂ ਨਹੀਂ ਬੋਲਿਆ। ਮੈਂ ਇਸ ਕਰਕੇ ਨਹੀਂ ਬੋਲਿਆ ਕਿਉਂਕਿ ਮੇਰਾ ਆਪਰੇਸ਼ਨ ਹੋਇਆ, ਮੈਂ ਬੋਲ ਵੀ ਨਹੀਂ ਸਕਦਾ ਤੇ ਤੁਰ ਵੀ ਨਹੀਂ ਸਕਦਾ, ਨਹੀਂ ਤਾਂ ਹੁਣ ਇਸ ਦਾ ਮੈਂ ਕੰਮ ਕਰ ਹੀ ਦੇਣਾ ਸੀਗਾ। ਸੋ ਇਹ ਸਟੋਰੀ ਤੋਂ ਬਾਅਦ ਫਿਰ ਮਨਪ੍ਰੀਤ ਮੰਨੇ ਦੀ ਉਸੇ ਟਾਈਮ ਹੀ ਇੱਕ ਮਾਫੀ ਮੰਗਣ ਵਾਲੀ ਵੀਡੀਓ ਨਿਕਲ ਕੇ ਸਾਹਮਣੇ ਆਈ, ਜਿਹਦੇ ਵਿੱਚ ਮਨਪ੍ਰੀਤ ਮੰਨਾ ਕਹਿੰਦਾ ਪਿਆ ਹੈਗਾ ਕਿ ਮੈਂ ਸਾਰੀ ਸਿੱਖ ਕੌਮ ਤੋਂ ਤੇ ਭਾਈ ਜਗਤਾਰ ਸਿੰਘ ਹਵਾਰੇ ਤੋਂ ਮਾਫੀ ਮੰਗਦਾਗਾ। ਤੁਸੀਂ ਅੱਗੇ ਉਹ ਵੀ ਕਲਿੱਪ ਜ਼ਰੂਰ ਦੇਖਿਓ। ਬਾਕੀ ਲੋਕ ਤਾਂ ਇੱਥੇ ਇਹੀ ਕਹਿੰਦੇ ਪਏ ਨੇ ਕਿ ਮਨਪ੍ਰੀਤ ਮੰਨਾ ਸਿਰਫ ਫੇਮ ਭਾਲਦਾ, ਕਦੇ ਪ੍ਰੇਮ ਢਿੱਲੋਂ ਨਾਲ ਪੰਗੇ ਲੈਣ ਲੱਗ ਜਾਂਦਾ ਤਾਂ ਕਦੇ ਉਸਦੇ ਯਾਰਾਂ ਦੋਸਤਾਂ ਨਾਲ ਪੰਗੇ ਲੈਣ ਲੱਗ ਜਾਂਦਾ, ਇਹ ਸਿਰਫ ਫੇਮ ਭਾਲਦਾ। ਪਰ ਹੁਣ ਇਸ ਦਾ ਪੰਗਾ ਗਲਤ ਬੰਦਿਆਂ ਨਾਲ ਪੈ ਗਿਆ ਸੀ। ਬਾਕੀ ਹੋਰ ਅਪਡੇਟਸ ਲਈ ਲਗਾਤਾਰ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੱਬ ਰਾਖਾ।